ਇੰਟਰਵਿਊਸ ਆਪਣੀ ਆ ਰਹੀ ਆ ਠੀਕ ਹੈ 10 ਸੈਕਿੰਡ ਦੀ ਵੀਡੀਓ ਆ ਰਹੀ ਆ ਦੇਖੋ ਪਹਿਲਾਂ ਤਾਂ ਸਾਨੂੰ ਵੀ ਇਹ ਦੇਖ ਕੇ ਬੜਾ ਦੁੱਖ ਲੱਗਿਆ ਸੀ ਵੀ ਕਿਉਂਕਿ ਸਾਡੇ ਪਰਿਵਾਰ ਦੀ ਕੁੜੀ ਆ ਜੀ ਇਹ ਗਲਤ ਹੋਇਆ ਪਰ ਜਦੋਂ ਅਸੀਂ ਸਾਰੀ ਗੱਲ ਤੱਕ ਪਹੁੰਚੇ ਫੇਰ ਹੀ ਇਹ ਗੱਲ ਤੱਕ ਪਤਾ ਲੱਗਦਾ ਇਹ ਗਲਤ ਹੋਇਆ ਜੀ ਜੇ ਉਹਨਾਂ ਦੇ ਪਰਚਾ ਦਰਜ ਹੋ ਗਿਆ ਕਿਉਂਕਿ ਕਿਵਿਕ 10 ਸੈਕਿੰਡ ਦੀ ਵੀਡੀਓ ਦੇਖ ਕੇ ਤੁਸੀਂ ਕਿਸੇ ਨੂੰ ਜੱਜ ਕਰ ਰਹੇ ਹੋ ਗਲਤ ਹੈ 10 ਸੈਕਿੰਡ ਦੀ ਵੀਡੀਓ ਚ ਕੁਝ ਨਹੀਂ ਪਤਾ ਲੱਗਦਾ ਉੱਥੇ ਜਿਹੜੇ ਸਟਾਲਸ 'ਚ ਫੰਕਸ਼ਨ ਸੀ ਉੱਥੇ ਕੈਮਰਾਸ ਲੱਗੇ ਹੋਏ ਆ ਉਹ ਕੈਮਰਾਸ ਦੀ ਵੀਡੀਓ ਕਢਾਓ ਸੁਣਨ ਚਾਹਿਆ ਮੈਂ ਉੱਥੇ on the spot ਉੱਤੇ ਪ੍ਰੈਜ਼ెంట్ ਨਹੀਂ ਸੀ ਕਿ ਉਹਨੇ ਮਾਈਕ 'ਚ ਪਹਿਲੇ ਆਡੀਅੰਸ ਨੂੰ ਬਹੁਤ ਕੁਝ ਬੋਲ ਲਿਆ ਹੈ ਠੀਕ ਹੈ ਉਸ ਤੋਂ ਬਾਅਦ ਸਾਰੀ ਗੱਲ ਠੀਕ ਹੈ ਇੱਕ ਪਾਸੇ ਆ ਲੇਕਿਨ ਕਦੇ ਵੀ ਕੁੜੀ ਦਾ ਸਟੇਜ ਤੇ ਗਾਲੀ ਗਲੋਚ ਕਰਨ ਦਾ ਮਤਲਬ ਨਹੀਂ ਬਣਦਾ ਬਿਲਕੁਲ ਨਹੀਂ ਜੀ ਬਿਲਕੁਲ ਨਹੀਂ ਇਹ 'ਚ ਕੋਈ ਐਨਟੀ ਵਾਲੀ ਗੱਲ ਨਹੀਂ ਹੈਗੀ ਤੁਸੀਂ ਜਿਹੜੇ ਵੀ ਆਰਗੇਨਾਈਜ਼ਰਾਂ ਨੂੰ ਕਹੋ ਦੇਖੋ ਇੱਕ ਪਰਿਵਾਰ ਦੀ ਤਰ੍ਹਾਂ ਚੱਲਦੇ ਆ ਸਾਡੀਆਂ ਪੰਜਾਬ ਲੈਵਲ ਤੇ ਟੀਮਾਂ ਤੁਸੀਂ ਦੱਸੋ ਉਹਦੇ ਨਾਲ ਕਿਹੜਾ ਆਰਗੇਨਾਈਜ਼ਰ ਖੜਕੇ ਉਹਨੇ ਇੰਟਰਵਿਊ ਦਿੱਤੀ ਹੈ ਜੀ ਵੀ ਇਹ ਗਲਤ ਹੋਇਆ ਠੀਕ ਹੈ ਜੀ ਉੱਥੇ ਪਤਾ ਤਾਂ ਉਹਨਾਂ ਤੋਂ ਲੱਗਣਾ ਜਿਹੜੇ ਉੱਥੇ ਮੌਜੂਦ ਸੀਗੇ ਜੀ ਕਿਉਂਕਿ ਦੇਖੋ ਲਾਢੀ ਗੱਲ ਜਿਹੜਾ ਉਹ ਕਹਿ ਰਹੀ ਹੈ ਨਾ ਵੀ ਵਾਰ-ਵਾਰ ਵੀ ਪਾਰਟੀਆਂ ਵਾਲੇ ਸਾਡੀ ਸੇਫਟੀ ਨਹੀਂ ਕਰਦੇ ਸਾਡੀ ਕੋਈ ਸੇਫਟੀ ਨਹੀਂ ਦੇਖੋ ਜੀ ਉਹ ਵਾਰ-ਵਾਰ ਆਰਗੇਨਾਈਜ਼ਰ ਜਿਹੜਾ ਹੀ ਬੰਦਾ ਉਹਨੂੰ ਲੈ ਕੇ ਗਿਆ ਜਾਂ ਤਿੰਨ ਆਰਗੇਨਾਈਜ਼ਰ ਉੱਥੇ ਹਾਜ਼ਰ ਸੀਗੇ ਉਹਨਾਂ ਨੇ ਵਾਰ-ਵਾਰ ਉਹਦੀ ਮਿੰਟ ਕੀਤੀ ਹੈ ਵੀ ਤੂੰ ਇੱਥੋਂ ਚਲੀ ਜਾ ਮਾ ਜੀ ਅਲੀਸ਼ਾ ਪ੍ਰਧਾਨ ਲੁਧਿਆਣੇ ਤੋਂ ਮਣ ਜੀ ਮੈਂ ਕਿ ਵੀਡੀਓ ਵਾਇਰਲ ਹੋਈ ਤੇ ਉਸ ਆਰਟਿਸਟ ਤੇ ਗਲਾਸ ਮਾਰਿਆ ਗਿਆ ਤੇ ਸਮਰਾਲਾ ਪੁਲਿਸ ਨੇ ਮਕਦਮਾ ਕਰ ਚੁੱਕੀ ਹੈ ਅੱਜ ਪੁਲਿਸ ਸਮਰਾਲਾ ਪੁਲਿਸ ਪਹੁੰਚੀ ਹੋਏ ਆ ਕੀ ਗਲਤ ਹੋਇਆ ਇਹ ਗਲਤ ਹੋਇਆ ਜੀ ਜੇ ਉਹਨਾਂ ਤੇ ਪਰਚਾ ਦਰਜ ਹੋ ਗਿਆ ਕਿਉਂਕਿ ਕਿਵਿਕ 10 ਸੈਕਿੰਡ ਦੀ ਵੀਡੀਓ ਦੇਖ ਕੇ ਤੁਸੀਂ ਕਿਸੇ ਨੂੰ ਜੱਜ ਕਰ ਰਹੇ ਹੋ ਗਲਤ ਹੈ 10 ਸੈਕਿੰਡ ਦੀ ਵੀਡੀਓ ਚ ਕੁਝ ਨਹੀਂ ਪਤਾ ਲੱਗਦਾ ਉੱਥੇ ਜਿਹੜੇ ਸਟਾਲਸ ਤੇ ਫੰਕਸ਼ਨ ਸੀ ਉੱਥੇ ਕੈਮਰਾਜ਼ ਲੱਗੇ ਹੋਏ ਆ ਉਹ ਕੈਮਰਾਜ਼ ਦੀ ਵੀਡੀਓ ਕਢਾਓ ਸੁਣਨ ਚਾਇਆ ਮੈਂ ਉਥੇ ਉਸ ਪੋਟ ਉਥੇ ਪ੍ਰੈਜ਼ెంట్ ਨਹੀਂ ਸੀ ਕਿ ਉਹਨੇ ਮਾਈਕ ਚ ਪਹਿਲੇ ਆਡੀਅנס ਨੂੰ ਬਹੁਤ ਕੁਝ ਬੋਲ ਲਿਆ ਹੈ ਠੀਕ ਹੈ ਉਸ ਤੋਂ ਬਾਅਦ ਸਾਰੀ ਗੱਲ ਠੀਕ ਹੈ ਇੱਕ ਪਾਸੇ ਹੈ ਲੇਕਿਨ ਕਦੇ ਵੀ ਕੁੜੀ ਦਾ ਸਟੇਜ ਤੇ ਗਾਲੀ ਗਲੋਚ ਕਰਨ ਦਾ ਮਤਲਬ ਨਹੀਂ ਬਣਦਾ ਕਿਉਂਕਿ ਅਸੀਂ ਉਸ ਟਾਈਮ ਅਭੀ 25 ਮੈਂਬਰ ਆ ਉਹ ਪੂਰੀ ਬਰਾਤ ਹੈ ਹੈਨਾ ਫਿਰ ਵੀ ਉਹ ਬਹੁਤ ਡੀਸੈਂਟ ਬੰਦੇ ਸੀਗੇ ਜਿਨ੍ਹਾਂ ਨੇ ਮਤਲਬ ਫਿਰ ਵੀ ਕੀ ਪਹਿਨੇ ਤੂੰ ਚਲੀ ਜਾ ਪੇਮੈਂਟ ਵੀ ਦੇ ਦਿੱਤੀ ਉਹਨਾਂ ਦੇ ਹੱਥ ਤੇ ਗਲਤ ਹੋਇਆ ਗਾਲੀ ਗਲੋਸ ਦਾ ਮਤਲਬ ਨਹੀਂ ਸੀ ਲਾਡੀ ਗੇਲਬਾ ਜੀ ਉਹਨੂੰ ਬਚਾ ਵੀ ਰਏ ਕਿ ਤੂੰ ਛੱਡ ਲੜਾਈ ਨਹੀਂ ਕਰਨੀ ਫਿਰ ਇੱਕ ਇੰਟਰਵਿਊ ਚੋ ਕਹਿ ਰਹੀ ਆ ਆਰਗੇਨਾਈਜ਼ਰ ਸਾਡੀ ਸੇਫਟੀ ਨਹੀਂ ਕਰਦੇ ਹੈਨਾ ਮੈਨੂੰ 20 ਸਾਲ ਕੰਮ ਕਰਦੀ ਨੂੰ ਹੋ ਗਿਆ ਜੀ 200 250 ਹਜ਼ਾਰ ਬੰਦਾ ਵੀ ਬਰਾਤ ਚ ਹੁੰਦਾ ਹੈ ਤੇ ਅਸੀਂ ਇਕੱਲੇ ਤਾਂ ਉੱਥੋਂ ਨਿਕਲ ਕੇ ਨਹੀਂ ਆ ਸਕਦੇ ਅਗਰ ਆਰਗੇਨਾਈਜ਼ਰ ਸਾਡੀ ਸੇਫਟੀ ਨਹੀਂ ਕਰੇਗਾ ਤਾਂ ਅਸੀਂ ਕਿੰਨਾ ੱ ਇਕੱਲੇ ਬਚ ਕੇ ਆ ਜਾਾਂਗੇ ਜੀ ਉੱਥੋਂ ਤੁਸੀਂ ਵੀ ਸਮਝਦਾਰ ਹੋ ਮਰਦੇ ਕਿ ਜਿਆਉਂ ਲੱਖਰ ਬੇਲਾ ਤੇ ਵੀ ਪਾਰਟੀ ਲੰਦੇ ਤੁਹਾਡੀ ਬਹੁਤ ਨਹੀਂ ਲੱਗਦੀ ਪੈਸੇ ਲਾਦੇ ਨਹੀਂ ਕਿ ਕੱਲ ਛੋਟੀ ਗਲਤੀ ਕਰਤੀ ਕਹਿ ਲਈ ਹੁਣ ਤੁਸੀਂ ਦੱਸ ਰਹੇ ਵੀ ਗਲਤੀ ਹੈ ਵੀ ਜੋ ਵੀ ਵੀਡੀਓ ਆਇਆ ਚੋਂ ਸਾਹਮਣੇ ਕਿ ਲੋਕ ਇਸ ਤੋਂ ਡਰ ਦੇ ਵਿੱਚ ਆ ਜਾਂਦੇ ਨੇ ਕਿ ਅਸੀਂ ਇਹ ਜਿਹਾ ਪ੍ਰੋਗਰਾਮ ਕਰਾਣਾ ਨਹੀਂ ਚਾਹੀਦਾ ਕਿ ਸਾਡੇ ਮਾਹੌਲ ਖਰਾਬ ਹੋ ਜਾਂਦੇ ਨੇ ਫੰਕਸ਼ਨ ਖਰਾਬ ਹੋ ਜਾਂਦੇ ਨੇ ਬਿਲਕੁਲ ਜੀ ਅਸੀਂ ਤਾਂ ਹੀ ਪਾਰੇ ਜਾਣੇ ਇਕੱਠੇ ਹੋ ਕੇ ਪੰਜਾਬ ਪ੍ਰਧਾਨ ਸੁਖਸ਼ੇਰਪੁਰ ਸਰਪ੍ਰਸਤ ਸਾਡੇ ਲਾਡੀ ਵੀਰ ਜੀ ਅਸੀਂ ਸਾਰੇ ਪਾਈ ਇੱਥੇ ਸਾਰੇ ਇਕੱਠੇ ਹੋਏ ਆ ਕਿ ਇਹ ਕੰਮ ਖਰਾਬ ਹੋ ਰਿਹਾ ਗਲਤ ਹੋ ਰਿਹਾ ਜੋ ਸਾਡੇ ਨਾਲ ਹੋ ਰਿਹਾ ਹੈ ਗਾਹਾਂ ਗਾਹਾਂ ਇੱਕੰਮ ਵੱਧ ਰਿਹਾ ਘਟ ਨਹੀਂ ਰਿਹਾ ਅਲੂ ਸਾਨੂੰ ਫੈਮਲੀਆ ਫੰਕਸ਼ਨ ਨਹੀਂ ਇਹ ਦਰਬੀਆਂ ਮਾਰੀਆਂ ਨਹੀਂ ਬੁੱਕ ਕਰਾਉਣ ਗਈਆਂ ਜੀ ਕਿ ਸਾਡੇ ਘਰ ਘਰ ਦੇ ਵਿੱਚ ਗੱਲ ਨੂੰ ਲੜਾਈ ਝਗੜਾ ਹੋਊਗਾ ਇਹ ਸਾਡੇ ਕੰਮ ਤੇ ਬਹੁਤ ਵੱਡਾ ਸਰ ਹੈ ਜੀ ਬਾਕੀ ਸਿਮਰ ਨੂੰ ਸਭ ਤੋਂ ਪਹਿਲਾਂ ਫੋਨ ਵੀ ਕੀਤਾ ਗਿਆ ਜੀ ਅਸੀਂ ਠੀਕ ਹੈ ਜੀ ਉਹ ਕਹਿੰਦੀ ਵੀ ਮੈਂ ਬਾਅਦ ਚ ਗੱਲ ਕਰੂੰਗੀ ਅਸੀਂ ਉਹਨੂੰ ਹਰ ਇੱਕ ਚੀਜ਼ ਪੁੱਛਣੀ ਚਾਹੀਏ ਵੀ ਭਾਈ ਤੇਰੇ ਨਾਲ ਕੀ ਗੱਲ ਹੋਈ ਐ ਇਦਾਂ ਨਹੀਂ ਅਸੀਂ ਉਹਨੂੰ ਫੋਨ ਨਹੀਂ ਕੀਤਾ ਜੋ ਮੈਨੇਜਰ ਆ ਉਹਦੇ ਅਮਨ ਜੀ ਠੀਕ ਆ ਅਸੀਂ ਉਹਨੂੰ ਵੀ ਫੋਨ ਕੀਤਾ ਵੀ ਵੀਰੇ ਮੈਨੂੰ ਦੱਸ ਕੀ ਗੱਲਬਾਤ ਹੋਈ ਆ ਅਸੀਂ ਪੰਜਾਬ ਟੀਮ ਨੇ ਪੂਰੀ ਗੱਲਬਾਤ ਉਹਦੇ ਨਾਲ ਵੀ ਕਰਨੀ ਚਾਹੀਦੀ ਫਿਰ ਅਸੀਂ ਜੋ ਉੱਥੇ ਮੌਜੂਦ ਸੀਗੇ ਕੱਲਾ ਕੱਲਾ ਸਾਡਾ ਮੈਂਬਰ ਸੀ ਇਹਨੂੰ ਹਰ ਇੱਕ ਗੱਲ ਪੁੱਛੀ ਉਹਨਾਂ ਨੇ ਇਹੀ ਗੱਲ ਕਹੀ ਆ ਜੀ ਵੀ ਪਾਰਟੀ ਉੱਥੇ ਹਾਜ਼ਰ ਸੀ ਪਾਰਟੀ ਨੇ ਠੀਕ ਹੈ ਜੀ ਅੱਛਾ ਉਹਨਾਂ ਨੇ ਪੇਮੈਂਟ ਦੇਤੀ ਸੀ ਠੀਕ ਹੈ ਉਸ ਤੋਂ ਬਾਅਦ ਵੀ ਗਾਲੀ ਗਲੋਚ ਕੀਤਾ ਜਾ ਰਿਹਾ ਦੇਖੋ ਕੋਈ ਵੀ ਬੰਦਾ ਕਿਸੇ ਨੂੰ ਕਿੰਨੀ ਗਵਾਰ ਗਾਲੀ ਗਲੋਚ ਕਰ ਲੋ ਤੇ ਕਿੰਨੀ ਗਵਾਰ ਉਹ ਬਰਦਾਸ਼ਤ ਕਰ ਲੋ ਅਸੀਂ ਨਹੀਂ ਚਾਹੁੰਦੇ ਵੀ ਸਾਡਾ ਕਿਸੇ ਪਰਿਵਾਰਾਂ ਦੇ ਨਾਲ ਮਤਭੇਦ ਹੋਵੇ ਕੀ ਕੋਈ ਜਿਹੜਾ ਪਰਫਾਰਮਰ ਹੁੰਦਾ ਚਾਹੇ ਉਹ ਲੇਡੀ ਹੋਵੇ ਚਾਹੇ ਫੀਮੇਲ ਮੇਲ ਹੋਵੇ ਡ੍ਰਿੰਕ ਕਰਨ ਤੋਂ ਬਾਅਦ ਕੀ ਤੁਸੀਂ ਉਹਨੂੰ ਸਟੇਜ ਤੇ ਅਲਾਉ ਕਰਦੇ ਹੋ ਭਾਈ ਦੇਖੋ ਅਸੀਂ ਨਹੀਂ ਚਾਹੁੰਦੇ ਸਾਨੂੰ ਨਹੀਂ ਪਤਾ ਲੱਗਦਾ ਉਹਦੇ ਵਿੱਚ ਦੇਖੋ ਆਰਗੇਨਾਈਜ਼ਰ ਸਟੇਜ ਤੇ ਹੁੰਦਾ ਦੇਖੋ ਕਿੰਨੀ ਪਾਰਟੀ ਬੈਠੀ ਹੁੰਦੀ ਆ ਜੋ ਉਹਨੂੰ ਹੈਂਡਲ ਕਰਦਾ ਹੁੰਦਾ ਆਰਗੇਨ ਸਾਨੂੰ ਨਹੀਂ ਪਤਾ ਠੀਕ ਹੈ ਵੀ ਉਹਨੇ ਡਰਿੰਕ ਕੀਤੀ ਆ ਜਾਂ ਨਹੀਂ ਕੀਤੀ ਦੇਖੋ ਉਹਦਾ ਉਦੋਂ ਬਾਅਦ ਪਤਾ ਲੱਗਦਾ ਹੈ ਨਾ ਵੀ ਜੇ ਕੋਈ ਗੱਲਬਾਤ ਹੁੰਦੀ ਹੈ ਵੀ ਭਾਈ ਉਹਨੇ ਡਰਿੰਕ ਕੀਤੀ ਹੈ ਕਿ ਤੁਸੀਂ ਸਿਮਰ ਸੰਧਰ ਖਿਲਾਫ ਕੋਈ ਸਟੈਪ ਲਓ ਅਸੀਂ ਤਾਂ ਦੇਖੋ ਜੀ ਇਹ ਕਹਿੰਦੇ ਆ ਵੀ ਪੁਲਿਸ ਨੂੰ ਪੂਰੀ ਕਾਰਵਾਈ ਕਰਕੇ ਇਨਕੁਆਇਰੀ ਕਰਕੇ ਠੀਕ ਹੈ ਜੀ ਕਾਰਵਾਈ ਕਰਨੀ ਚਾਹੀਦੀ ਆ ਇੱਕ 10 ਸੈਕਿੰਡ ਦੀ ਵੀਡੀਓ ਦੇਖ ਕੇ ਉਹ ਹਰ ਇੱਕ ਚੀਜ਼ ਉਹਦੇ ਵਿੱਚ ਇਹ ਗੱਲ ਕਹੀ ਜਾਂਦੀ ਆ ਵੀ ਜੋ ਕੁੜੀ ਦੇ ਗਲਾਸ ਮਾਰਿਆ ਜੀ ਉਹ ਗਲਤ ਹੋਇਆ ਠੀਕ ਹੈ ਜੀ ਰੈਕਟਰ ਕੰਪਲੀਟ ਕਰ ਦਿੱਤੀ ਜੋ ਤੁਹਾਡੇ ਵੱਲੋਂ ਬਿਲਕੁਲ ਜੀ ਬਿਲਕੁਲ ਟੀਮ ਇੱਥੇ ਖੜੀ ਆ ਹੈ ਹਨਾ 40 50 ਬੰਦਾ ਆਇਆ ਹੈ ਅਗਰ ਕੋਈ ਆਪਣੇ ਨਾਲ ਬੈਣੀਪਾਲ ਬਾਜੀ ਜਾਂ ਲਾਡੀ ਗਿਲ ਬਾਜੀ ਸਹੀ ਹੈ ਤਾਈ ਅਸੀਂ ਇਹਨਾਂ ਨਾਲ ਖੜੇ ਆ ਮੇਰਾ ਨਾਮ ਸੁਖ세ਪੁਰ ਪ੍ਰੈਜ਼ੀਡੈਂਟ ਪੰਜਾਬ ਜੀ ਤੁਸੀਂ ਸਮਾਗਮ ਵਿੱਚ ਨੇ ਪਹੁੰਚੇ ਹੋ ਠੀਕ ਹੈਣਾ ਚਾਹੁੰਦੇ ਹਾਂ ਕਿ ਜੋ ਵੀਡੀਓ ਵਾਇਰਲ ਹੋਈ ਸੀ ਸਾਹਿਬ ਉਸਨੇ ਪੱਕਾ ਪੱਧ ਕੀਤਾ ਠੀਕ ਹੈ ਮੈਂ ਜੀ ਦੇਖੋ ਜੀ ਇਹ ਜਿਹੜੀ ਇੰਟਰਵਿਊ ਦਾ ਆਪਣੇ ਆ ਰਹੀ ਆ ਠੀਕ ਹੈ 10 ਸੈਕਿੰ ਦੇਖੋ ਪਹਿਲਾਂ ਤਾਂ ਸਾਨੂੰ ਵੀ ਇਹ ਦੇਖ ਕੇ ਬੜਾ ਦੁੱਖ ਲੱਗਿਆ ਸੀ ਵੀ ਕਿਉਂਕਿ ਸਾਡੇ ਪਰਿਵਾਰ ਦੀ ਕੁੜੀ ਆ ਵੀ ਇਹ ਗਲਤ ਹੋਇਆ ਪਰ ਜਦੋਂ ਅਸੀਂ ਸਾਰੀ ਗੱਲ ਤੱਕ ਪਹੁੰਚੇ ਫੇਰ ਹੀ ਇਹ ਗੱਲ ਤੱਕ ਪਤਾ ਲੱਗਦਾ ਉਸ ਟਾਈਮ ਸਾਡੇ ਦੇਖੋ ਬਿੱਟੂ ਭਾਜੀ ਜਿਹਨਾਂ ਦਾ ਫੈਕਸ਼ਨ ਸੀ ਲੱਡੀ ਭਾਜੀ ਹੈ ਨਾ ਬਾਕੀ ਸਾਡੇ ਭੰਗੜੇ ਵਾਲੇ ਜੋ ਵੀ ਸਾਡੀਆਂ ਲੜਕੀਆਂ ਸੀ ਉੱਥੇ ਮੌਜੂਦ ਸੀ ਉਹਨਾਂ ਨੂੰ ਪਤਾ ਲੱਗਦਾ ਵੀ ਪਰਿਵਾਰ ਨੇ ਦੋ ਚਾਰ ਵਾਰ ਆ ਕੇ ਇਹਨਾਂ ਨੂੰ ਕਿਹਾ ਵੀ ਤੁਸੀਂ ਸਟੇਜ ਤੇ ਨਾ ਆਓ ਠੀਕ ਹੈ ਜੀ ਜਦੋਂ ਸਾਨੂੰ ਪੇਮੈਂਟ ਦੇਤੀ ਸਾਡੇ ਵੀ ਕਿਸੇ ਆਰਗੇਨਾਈਜ਼ਰ ਨੇ ਪੇਮੈਂਟ ਦੇਤੀ ਸਾਡਾ ਫਰਜ਼ ਹੈ ਜੀ ਉਸ ਟਾਈਮ ਸਟੇਟੇ ਨਹੀਂ ਆਉਣਾ ਠੀਕ ਆ ਸਾਡਾ ਕੰਮ ਖਤਮ ਕਰਾਵੇ ਕੋਈ ਨਾ ਕਰਾਵੇ ਠੀਕ ਆ ਜੀ ਸਾਨੂੰ ਉੱਥੋਂ ਚਲੇ ਜਾਣਾ ਚਾਹੀਦਾ ਪਰ ਇਹ ਲੜਕੀ ਵਾਰ-ਵਾਰ ਜੈਦ ਕਰਕੇ ਸਟੇਟੇ ਆ ਰਹੀ ਸੀ ਇਸ ਕਰਕੇ ਹੀ ਪਾਰਟੀ ਨਾਲ ਦੁਆਰਾ ਰੌਲਾ ਪੈ ਗਿਆ ਜਿਵੇਂ ਜੇ ਪਤਾ ਲੱਗ ਰਿਹਾ ਕਿ ਡਾਂਸ ਤੇ ਡਰਿੰਕ ਕਿੱਤੀ ਸੀ ਬਿਲਕੁਲ ਦੇਖੋ ਜੀ ਅਸੀਂ ਉੱਥੇ ਮੌਜੂਦ ਨਹੀਂ ਸੀ ਆਪਾਂ ਤਾਂ ਇਹ ਗੱਲ ਕਹਿੰਦੇ ਆ ਵੀ ਉੱਥੇ ਹਰ ਇੱਕ ਚੀਜ਼ ਦਾ ਦੇਖੋ ਮਲਾਇਆ ਕਰਾਣਾ ਕਰਾਣਾ ਚਾਹੀਦਾ ਕਿਉਂਕਿ ਡਰਿੰਕ ਉਹਦੇ ਵਿੱਚ ਆ ਜਾਣੀ ਚਾਹੀਦੀ ਲੜਕੀ ਨੇ ਮਾਰਨਿੰਗ ਇਹੀ ਚੀਜ਼ ਦੀ ਇੰਟਰਵਿਊ ਪਾਈ ਆ ਵੀ ਮੈਂ ਡਰਿੰਕ ਕਰਦੀ ਆ ਤੇ ਬਾਕੀ ਹੀ ਉਹ ਡਰਿੰਕ ਕਰਦੀ ਹੈ ਜੀ ਇੱਥੇ ਕੋਈ ਦੋ ਰਹਿ ਨਹੀਂ ਡਰਿੰਕ ਕਰਦੀ ਤੁਸੀਂ ਆਪ ਨੂੰ ਸੈਸ਼ਨ ਆਇਆ ਕੀ ਮੰਗ ਦੇਖੋ ਜੀ ਅਸੀਂ ਸਾਨੂੰ ਜੇ ਸਾਡਾ ਪਰਿਵਾਰ ਇੱਕ ਕੋਈ ਫੰਕਸ਼ਨ ਦਿੰਦਾ ਦੇਖੋ ਅਸੀਂ ਕੰਮ ਸਾਡਾ ਰਜਗਾਰ ਤੁਹਾਡੇ ਪਾਰਟੀਆਂ ਦੇ ਸਰਤੇ ਹੀ ਚੱਲਦਾ ਅਸੀਂ ਨਹੀਂ ਚਾਹੁੰਦੇ ਵੀ ਸਾਡਾ ਕਿਸੇ ਨਾਲ ਪਰਿਵਾਰ ਦੇ ਨਾਲ ਕੋਈ ਗਲਤ ਹੋਵੇ ਠੀਕ ਹੈ ਜੀ ਕਿਸੇ ਪਰਿਵਾਰ ਦੇ ਮੁੰਡੇ ਨਾਲ ਗਲਤ ਹੋਵੇ ਜੋ ਸੱਚਾਈ ਹੈ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਉਹ ਗੇ ਰੱਖਣੀ ਚਾਹੀਦੀ ਹੈ ਇੱਥੇ ਸਾਡੇ ਜੋ ਵੀ ਆਰਗੇਨਾਈਜ਼ਰ ਸੀ ਮੁੰਡੇ ਸੀ ਕੁੜੀਆਂ ਸੀ ਸਾਰੇ ਮੌਜੂਦ ਆ ਜੀ ਜੋ ਵੀ ਉੱਥੇ ਗੱਲਬਾਤ ਹੋਈ ਹੈ ਉਹ ਮੌਜੂਦ ਆ ਉਹਦਾ ਸਿਮਰਦਾ ਇਹ ਹੀ ਕਹਿਣਾ ਵੀ ਜਿਹੜੇ ਜਿਹੜੇ ਗਰੁੱਪ ਨਹੀਂ ਛੱਡੇ ਆ ਆਪਸ ਵਿੱਚ ਫਟੇ ਹੋਏ ਨੇ ਕਿ ਕੋਈ ਗਰੁੱਪ ਸਾਡੇ ਨੂੰ ਲੱਗ ਜਨੇ ਜਿਹੜੇ ਗਰੁੱਪ ਸਾਡੇ ਵੀਰੇ ਐਟੀਕ ਬਿਲਕੁਲ ਨਹੀਂ ਜੀ ਬਿਲਕੁਲ ਨਹੀਂ ਇੱਥੇ ਕੋਈ ਐਨਟੀ ਵਾਲੀ ਗੱਲ ਨਹੀਂ ਹੈਗੀ ਤੁਸੀਂ ਜਿਹੜੇ ਵੀ ਆਰਗੇਨਾਈਜ਼ਰਾਂ ਨੂੰ ਕਹੋ ਦੇਖੋ ਇੱਕ ਪਰਿਵਾਰ ਦੀ ਤਰ੍ਹਾਂ ਚੱਲਦੇ ਆ ਸਾਡੀਆਂ ਪੰਜਾਬ ਲੈਵਲ ਤੇ ਟੀਮਾਂ ਤੁਸੀਂ ਦੱਸੋ ਉਹਦੇ ਨਾਲ ਕਿਹੜਾ ਆਰਗੇਨਾਈਜ਼ਰ ਖੜਕੇ ਉਹਨੇ ਇੰਟਰਵਿਊ ਦਿੱਤੀ ਹੈ ਜੀ ਵੀ ਇਹ ਗਲਤ ਹੋਇਆ ਠੀਕ ਹੈ ਜੀ ਉੱਥੇ ਪਤਾ ਤਾਂ ਉਹਨਾਂ ਤੋਂ ਲੱਗਣਾ ਜਿਹੜੇ ਉੱਥੇ ਮੌਜੂ ਜਿਹੜਾ ਉਹ ਕਹਿ ਰਹੀ ਹੈ ਨਾ ਵੀ ਵਾਰ-ਵਾਰ ਵੀ ਪਾਰਟੀਆਂ ਵਾਲੇ ਸਾਡੀ ਸੇਫਟੀ ਨਹੀਂ ਕਰਦੇ ਸਾਡੀ ਕੋਈ ਸੇਫਟੀ ਨਹੀਂ ਦੇਖੋ ਜੀ ਉਹ ਵਾਰ-ਵਾਰ ਆਰਗੇਨਾਈਜ਼ਰ ਜਿਹੜਾ ਹੀ ਬੰਦਾ ਉਹਨੂੰ ਲੈ ਕੇ ਗਿਆ ਜਾਂ ਤਿੰਨ ਆਰਗੇਨਾਈਜ਼ਰ ਉੱਥੇ ਹਾਜ਼ਰ ਸੀਗੇ ਉਹਨਾਂ ਨੇ ਵਾਰ-ਵਾਰ ਉਹਦੀ ਮਿਹਨਤ ਕੀਤੀ ਹੈ ਵੀ ਤੂੰ ਇੱਥੋਂ ਚਲੀ ਜਾ ਤੇ ਉਹ ਮੁੰਡਾ ਲਾਢੀ ਗੈਲੋ ਦੇ ਅੱਗੇ ਹੋ ਕੇ ਠੀਕ ਹੈ ਜੀ ਉਹਨੂੰ ਫੜ ਰਿਆ ਤੇ ਫਿਰ ਵੀ ਉਹ ਗੰਦੀਆਂ ਗੱਲਾਂ ਕੱਢ ਰਹੀ ਆ ਮੇਰਾ ਨਾਮ ਤੁਹਾਡੇ ਮੇਰਾ ਨਾਮ ਬਿੱਟੂ ਦੇ ਨਿਕਲ ਮੈਂ ਚੰਡੀਆਪੁਰ ਪੀ ਨੰਬਰ ਮੇਰਾ ਗਰੁੱਪ ਡੀਜੀ ਹੈ ਤੇ ਜਿਹੜੀ ਆ ਦੋ ਤਿੰਨ ਦਿਨ ਤੋਂ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਲੜਕੀ ਦੀ ਵੀਕਰੀ ਇਹਦੇ ਬਾਰੇ ਆਪਾਂ ਗੱਲ ਕਰਨੀ ਹੈ ਕਿ ਇਹਦੀ ਜਿਹੜੀ ਅਸਲ ਸਚਾਈ ਹੈ ਉਹ ਵੀਡੀਓ ਕੱਲੀਪੁਰ ਦੀ ਜਿਹੜੀ 10 ਕਿੰਨੇ ਦੀ ਵੀਡੀਓ ਉਹ ਦੇਖ ਕੇ ਨਹੀਂ ਇਹ ਪੂਰੀ ਵੀਡੀਓ ਦੇਖੀ ਜਾਵੇ ਤੇ ਰਿਕਾਰਡਿੰਗ ਘੜਾਓ ਤੇ ਆਪਣਾ ਟੈਲਸ ਤੋਂ ਉਹਦੇ ਵਿੱਚ ਪੂਰਾ ਸਾਰਾ ਹੋਊਗਾ ਤੇ ਇਹ ਕੁੜੀ ਸਟੇਜ ਦੇ ਉੱਪਰ ਤੇ ਪਾਰਟੀ ਨੂੰ ਗਲਤ ਬੋਲ ਰਹੀ ਸੀ ਮਾਈਕ ਦੇ ਵਿੱਚ ਤੇ ਪਾਰਟੀ ਨੇ ਇਹਨੂੰ ਥੱਲੇ ਜਾਣ ਵਾਸਤੇ ਕਿਹਾ ਜਾਂ ਕਿ ਫਲੋਰ ਤੇ ਜਾਣ ਵਾਸਤੇ ਕਿਹਾ ਇਹਨੂੰ ਤੇ ਫਿਰ ਇਹ ਥੱਲੇ ਗਈ ਨਹੀਂ ਦੁਬਾਰੇ ਡੀਜੇ ਬੰਦ ਕਰਵਾ ਦਿੱਤਾ ਉਹਨਾਂ ਨੇ ਵੀ ਤੁਸੀਂ ਜਾਓ ਤੁਹਾਡੀ ਪੇਮੈਂਟ ਵੀ ਦੇਤੀ ਇਹ ਕੁੜੀ ਫਿਰ ਦੁਬਾਰਾ ਸਟੇਜ ਤੇ ਕੱਲੀ ਉੱਪਰ ਸੀਗੀ ਡੀਜੇ ਬੰਦੇ ਸੀ ਸਕਰੀਨਾਂ ਬੰਦੇ ਸੀ ਗਿਆ ਕੋਈ ਕੁੜੀ ਨਹੀਂ ਸੀ ਪਿੱਛੇ ਸਟਾਫ ਸਾਰਾ ਪਿੱਛੇ ਖੜਾ ਸੀ ਮੁੰਡੇ ਵੀ ਪੰਗੜਿਆਏ ਤੇ ਕੁੜੀਆਂ ਵੀ ਇਹ ਕੱਲੀ ਮਾਈਕ ਦੇ ਵਿੱਚ ਉੱਥੇ ਬੋਲੀ ਸੀ ਫਿਰ ਜਿਵੇਂ ਕਿ ਲੜਕੇ ਵਾਲਾ ਕਹਿ ਜਾ ਰਿਹਾ ਸੀ ਕਿ ਮੇਰੇ ਸੈਲਫ ਸਟ੍ਰੈਕ ਤੇ ਜੋ ਕੇਸ ਪੌਂਚੀ ਮੈਂ ਦੁਖੀ ਹੋ ਗਈ ਨਹੀਂ ਦੁਖੀ ਨਹੀਂ ਇਹਨੇ ਡ੍ਰਿੰਕ ਵੀ ਕੀਤੀ ਹੋਈ ਸੀ ਇਹ ਥੱਲੇ ਤੋਂ ਫਿਰ ਦੁਬਾਰਾ ਉੱਪਰ ਗਈ ਹੈ ਮਾਈਕ ਵਿੱਚ ਪਾਰਟੀ ਨੂੰ ਗਲਤ ਬੋਲ ਰਹੀ ਸੀ ਉਹ ਜੋ ਗਲਾਸ ਮਾਰਿਆ ਪਾਰਟੀ ਨੇ ਤੇ ਉਹ ਜਦੋਂ ਬਹੁਤ ਜ਼ਿਆਦਾ ਬੋਲ ਰਹੀ ਸੀ ਉਹ ਤਾਂ ਉਹਨਾਂ ਨੇ ਉੱਪਰ ਸਟੇਜ ਤੇ ਨੂੰ ਗਲਾਸ ਮਾਰੇ ਸੀਗਾ ਉਹਨਾਂ ਵਿੱਚ ਸਮਾਣਾਪੁਰਸ ਵੱਲੋਂ ਚਾਰ ਬੰਦੇ ਮਕਰਵਾ ਦਾ ਠੀਕਾ ਸੀ ਕੀ ਕਹਿਣਾ ਚਾਹੁੰਦਾ ਕੀ ਇਨਸਾਫ ਦੀ ਮੰਗ ਕਰਦਾ ਨਹੀਂ ਉਹ ਦੇਖੋ ਪਰਚਾ ਗਲਤ ਹੋਇਆ ਇਹਦੀ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਹੈ ਕੱਲਾ ਇੱਕ ਤੁਸੀਂ ਦੇਖ ਕੇ ਪਰਚਾ ਕਰਦੇ ਆ ਤੇ ਜਿਹੜਾ ਲਾਡੀ ਗਿੱਲੇ ਉੱਪਰ ਸਟੇਜ ਦੇ ਉਹੀ ਲੈ ਕੇ ਆਏ ਸੀ ਇਹਨੂੰ ਉਹੀ ਸਟੇਜ ਤੇ ਥੱਲੇ ਲੈ ਕੇ ਜਾ ਰਿਹਾ ਸੀਗਾ ਇਹਨੇ ਇਹ ਵੀ ਕਿਹਾ ਮੇਰੀ ਸਪੋਰਟ ਚ ਕੋਈ ਨਿਕੜਿਆ ਉਹ ਬੰਦਾ ਹੀ ਇਹਨੂੰ ਸਟੇਜ ਤੇ ਥੱਲੇ ਲੈ ਕੇ ਜਾ ਰਿਹਾ ਸੀਗਾ ਇਹ ਵੀਡੀਓ ਵਾਇਰਲ ਹੋ ਗਈ ਹੈ ਤਾਂ ਉਹ ਸ਼ਰਾਰਤ ਕਰ ਰਹੀ ਹੈ ਕਿਵੇਂ ਲੱਗ ਰਿਹਾ ਨਹੀਂ ਇਹ ਸ਼ਰਾਰਤ ਹੈ ਪਤਾ ਨਹੀਂ ਇਹ ਨੇ ਫੇਮ ਲੈਣ ਵਾਸਤੇ ਇਹ ਕੀਤਾ ਇਹ ਨੂੰ ਦੇਖੋ ਨੂੰ ਪਤਾ ਇਹ ਇੱਕ ਵਾਰੀ ਹੋਣ ਤੋਂ ਬਾਅਦ ਪਤਾ ਲੱਗੂ ਇਹਨੇ ਕੀ ਕੀਤਾ ਸਾਡੇ ਨਵੇਂ ਗਰੁੱਪ ਹੁੰਦੇ ਨੇ ਕਿ ਕੋਈ ਵੀ ਕੋਈ ਨਹੀਂ ਸਾਡੇ ਗਰੁੱਪ ਦਾ ਅੱਜ ਤੱਕ ਕੋਈ ਵੀ ਇੰਨੀਆਂ ਕੁੜੀਆਂ ਆਪਣੇ ਕੋਈ ਕੰਮ ਕਰਦੀਆਂ ਨੇ ਮੁੰਡੇ ਕੁੜੀਆਂ ਕਦੀ ਕਿਸੇ ਦੀ ਕੋਸ਼ਿਸ਼ ਕਰਦੀਆਂ ਨਾ ਕੋਈ ਕੁੜੀ ਇਦਾਂ ਕਰਦੀ ਕੋਈ ਪਾਰਟੀ ਇਦਾਂ ਨਹੀਂ ਕਰਦੀ ਕਿ ਥੱਲੇ ਆਓ ਇਹ ਬਿਲਕੁਲ ਗਲਤ ਹੈ ਇਹ ਆਪ ਉੱਪਰੋਂ ਇਸ਼ਾਰੇ ਕਰ ਰਹੀ ਸੀ ਗਲਤ ਤੇ ਇਹਦੇ ਹੀ ਇਹਦਾ ਕਸੂਰ ਹੈ ਹਾਂ ਜੀ ਨਾਮ ਤੁਹਾਡਾ ਜੀ ਮੇਰਾ ਨਾਮ ਹੈ ਜੀ ਡਾਡੀ ਗੱਲ ਇਹੋ ਜਿਹਾ ਸਮਾਣਾ ਪੁਲਿਸ ਸਟੇਸ਼ਨ ਆਈ। ਜਿਹੜੀ ਵੀਡੀਓ viral ਹੋਈ ਸੀ ਜੋ ਡਾਂਸਰ ਤੇ ਗਲਾਸ ਮਾਰਿਆ ਗਿਆ ਸੀ। ਬੜਾ ਵਿਵਾਦ ਉੱਕੇ ਆ ਤਾਂ ਉਸ ਦੇ ਵਿੱਚ ਤੁਸੀਂ ਸੀ ਜਿਹੜਾ ਡਾਂਸਰ ਨੂੰ ਸਾਈਡ ਤੇ ਲੈ ਕੇ ਜਾ ਰਹੇ। ਹਾਂਜੀ। ਕੀ ਕਹਿਣਾ ਚਾਹਦੇ? ਮੈਂ ਇਹੀ ਕਹਿਣਾ ਚਾਹੁੰਦਾ ਜੀ ਦੇਖੋ ਉਹ ਸਿਰਫ ਤੁਸੀਂ 10 ਸੈਕਿੰਡ ਦੀ ਵੀਡੀਓ ਦੇਖੀ ਆ ਵੀ ਤੁਸੀਂ ਉਹਨੂੰ ਲਿਖ ਜਾ ਰਹੇ ਹੋ ਉਹਦੇ ਵਿੱਚ ਪੂਰੀ ਸੱਚਾਈ ਨਹੀਂ ਹੈਗੀ। ਜਿਹੜੀ ਸੱਚਾਈ ਅਸਲੀ ਉਹ ਹੋਰ ਆ। ਕੀ ਸੱਚਾਈ ਹੈ? ਸੱਚਾਈ ਇਹ ਆ ਜੀ ਦੇਖੋ ਉਹ ਪਾਰਟੀ ਨੇ 2-3 ਵਾਰ ਉਹਨੂੰ ਕਹਿਤਾ ਜਿਹੜੋ ਕਹਿੰਦੀ ਮੈਨੂੰ ਸਟੇਜ ਤੇ ਨੱਚਣ ਨੂੰ ਹਿਟਾ ਗਏ ਅਸੀਂ ਨਹੀਂ ਉਹ ਗੱਲ ਨਹੀਂ ਹੋਈ ਉਹਨਾਂ ਨੇ ਇਹ ਕਿਹਾ ਸੀ ਵੀ ਸਟੇਜ ਤੋਂ ਚਲੇ ਜਾਓ ਵੀ ਆਪਣੀ ਪੇਮੈਂਟ ਲਓ ਮੈਡਮ ਜੀ ਅਸੀਂ ਉਹ ਤੋਂ ਕੰਮ ਨਹੀਂ ਕਰਾਉਣਾ ਤੁਸੀਂ ਘਰ ਹੀ ਚਲੇ ਜਾਓ ਕਿਉਂ ਕਿ ਆ ਕਿ ਉਹਨਾਂ ਨੂੰ ਵੀ ਕੰਮ ਨਹੀਂ ਕਰਾ ਕੀ ਗੱਲ ਕਰਦਾ ਪਤਾ ਕੀ ਗੱਲ ਆ ਉੱਥੇ ਥੋੜੀ ਉਹਨਾਂ ਦੀ ਆਪਸ ਵਿੱਚ ਆਣ-ਬਣ ਹੋ ਗਈ ਸੀ ਉਹਦਾ ਕੰਮ ਨਹੀਂ ਉਹਨਾਂ ਨੂੰ અનਫਿਟ ਰਿਹਾ ਤੇ ਥੋੜਾ ਜਿਹਾ ਪਤਾ ਨਹੀਂ ਡਰਿੰਕ ਕੀਤੀ ਹੋਈ ਸੀ ਪਤਾ ਨਹੀਂ ਨਹੀਂ ਕੀਤੀ ਹੋਈ ਸੀਗੀ ਆਪਾਂ ਇਹ ਨਹੀਂ ਕਹਿ ਸਕਦੇ ਅਤੇ ਗੱਲ ਉਹਦੇ ਵਿੱਚ ਉਹਨਾਂ ਪਾਰਟੀ ਨੇ ਉਹਨੂੰ ਕਹਿਤਾ ਵੀ ਤੁਸੀਂ ਘਰੇ ਜਾਓ ਪੇਮੈਂਟ ਵੀ ਦੇਤੀ ਪਾਰਟੀ ਨੇ ਬੋਦ ਕਿਹਾ ਕਹਿੰਦੀ ਮੈਂ ਨਹੀਂ ਜਾਣਾ ਮੈਂ ਇੱਥੋਂ ਨਹੀਂ ਜਾਣਾ ਜਿਸ ਵਕਤ ਜਦੋਂ ਸੇਟਲਬਾਰਾ ਗਈਆ ਕਰੋ ਪ੍ਰੋਗਰਾਮ ਕਰ ਰਹੀਆ ਨਹੀਂ ਜੀ ਬੰਦ ਸੀ ਉਹਨੇ ਪੇਮੈਂਟ ਜੇ ਆ ਕੇ ਸਿੱਧਾ ਜਾ ਕੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀ ਤੇ ਜਿਵੇਂ ਲੋਕਾਂ ਦੇ ਵਿੱਚ ਇਹ ਮੈਸੇਜ ਗਿਆ ਕਿ ਹਾਂਜੀ ਡਾਂਸ ਨਾਲ ਗਲਤ ਕਰ ਰਹੇ ਨੇ ਲੋਕ ਨਹੀਂ ਜੀ ਇਹਦਾ ਕੋਈ ਗੱਲ ਨਹੀਂ ਗਈ ਕੋਈ ਪਾਰਟੀ ਵੱਲੋਂ ਇਹਦਾ ਕੋਈ ਫਲੇਮ ਹੈ ਹੀ ਨਹੀਂਗਾ ਮੈਂ ਪਾਰਟੀ ਦੇ ਘਟੂ ਘਟ 40 50 ਬਕਸਾਂ ਲਾ ਚੁੱਕੀਆਂ ਪਹਿਲਾਂ ਹੋਂਤ ਪਤੀ ਜੀ ਸਮਾਪਤੀ ਸੈਸ਼ਨ ਆਇਆ ਕੀ ਮੰਨ ਕਰਨਾ ਹੈ ਮੰਨ ਕਰਨਾ ਹੈ ਵੀ ਵਸ ਦੇਖੋ ਉਹਦੀ ਪੂਰੀ ਇਨਕੁਆਰੀ ਕੀਤੀ ਜਾਵੇ ਵੀਡੀਓ ਦੀ ਇਹ ਨਹੀਂ ਹੁੰਦਾ ਵੀ ਇੱਕ ਦੇ ਇੱਕ ਪਾਸੇ ਦੇਖ ਕੇ ਕਹਿ ਦਈਏ ਵੀ ਆਪਾਂ ਦੂਜੇ ਦੇ ਕਾਰਵਾਈ ਕਰਾ ਦਈਏ ਨਹੀਂ ਪਹਿਲਾਂ ਪੂਰੀ ਉਹਦੀ ਇਨਕੁਆਰੀ ਕੀਤੀ ਜਾਵੇ